ਸੰਗਰੂਰ ਦੇ ਧੂਰੀ ਦੇ ਵਿੱਚ ਸਮਾਜ ਸੇਵੀ NRI Surinder Singh Nejhar ਦੇ ਵੱਲੋਂ 12ਵਾਂ ਅੱਖਾਂ ਦਾ ਕੈਂਪ ਲਗਾਇਆ ਗਿਆ। ਇਸ ਮੌਕੇ ਤੇ ਪੰਜਾਬੀ ਫਿਲਮ ਇੰਡਸਟਰੀ ਤੋਂ ਬਾਲੀਵੁੱਡ ਅਦਾਕਾਰਾ ਸ਼ਿਲਪਾ ਸ਼ੈਟੀ ਅਤੇ ਹਿਮਾਂਸ਼ੀ ਖੁਰਾਣਾ ਵਿਸ਼ੇਸ਼ ਤੌਰ ਤੇ ਧੂਰੀ ਪਹੁੰਚੇ। ਇਸ ਮੌਕੇ ਤੇ ਭਗਵੰਤ ਮਾਨ ਦੇ ਮਾਤਾ ਹਰਪਾਲ ਕੌਰ ਜੀ ਅਤੇ ਉਹਨਾਂ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਵੀ ਵਿਦੇਸ਼ ਤੋਂ ਪਹੁੰਚੇ ਹੋਏ ਸਨ। ਸੋ ਇਸ ਮੌਕੇ ਤੇ ਲੋਕਾਂ ਨੂੰ ਅੱਖਾਂ ਦੇ ਆਪਰੇਸ਼ਨ, ਬਨਾਵਟੀ ਅੰਗ ਅਤੇ ਮੁਫਤ ਟਰਾਈਸਾਈਕਲ ਵੀ ਵੰਡੇ ਗਏ।
ਦੇ ਲਈ ਇਹਨਾਂ ਨੇ ਯੋਗਦਾਨ ਪਾਇਆ ਗਾ। ਜਿਹੜੇ ਲੋਕ ਜਿਵੇਂ ਹੈਗੇ ਨੇਗੇ, ਜਿਨ੍ਹਾਂ ਦੇ ਘਰ ਨਹੀਂ ਬਣੇ ਹੋਏ, ਉਹਨਾਂ ਦੇ ਘਰ ਬਣਵਾਉਣ ਦੇ ਲਈ ਇੰਨਾ ਕੁਛ ਕਰ ਰਹੇ ਨੇਗੇ ਅਤੇ ਜਿਨ੍ਹਾਂ ਨੂੰ ਰੋਜ਼ਗਾਰ ਨਹੀਂ ਹੈਗਾ ਜਿਨ੍ਹਾਂ ਕੋਲ, ਉਹਨਾਂ ਨੂੰ ਫ੍ਰੀ ਮਸ਼ੀਨਾਂ ਵੰਡੀਆਂ ਗਈਆਂ ਨੇਗੀਆਂ। ਉਰੇ ਆ ਕੇ ਸਾਨੂੰ ਇਹ ਵੀ ਪਤਾ ਲੱਗ ਰਿਹਾ ਗਾ ਕਿ ਮਤਲਬ ਕਿੰਨੇ ਲੋਕ ਹੈਗੇ ਨੇ ਜਿਨ੍ਹਾਂ ਦੀ ਲਾਈਫ ਹਲੇ ਵੀ ਕਾਫੀ ਬੁਰੀ ਹੈਗੀ, ਜੋ ਪੋਵਰਟੀ 'ਚ ਰਹਿ ਰਹੇ ਨੇ ਇੰਡੀਆ ਦੇ ਵਿੱਚ। ਤਾਂ ਜੋ ਲੋਕ ਇਸ ਪੋਵਰਟੀ ਤੋਂ ਓਵਰਕਮ ਕਰਨ ਦੇ ਲਈ ਆਪਣੀ ਕੰਟਰੀ ਦੇ ਲਈ ਕੁਛ ਯੋਗਦਾਨ ਪਾ ਰਹੇ ਨੇ, ਤਾਂ ਸਾਨੂੰ ਉਹਨਾਂ ਨੂੰ ਸਪੋਰਟ ਕਰਨਾ ਚਾਹੀਦਾ। ਈਵਨ ਕਿ ਸਾਨੂੰ ਖੁਦ ਵੀ ਥੋੜ੍ਹਾ ਬਹੁਤ ਉਹ ਕਰਨਾ ਹੀ ਚਾਹੀਦਾ ਗਾ ਚੈਰਿਟੀ ਦੇ ਲਈ, ਕਿਉਂਕਿ ਉਰੇ ਆ ਕੇ ਪਤਾ ਚੱਲ ਰਿਹਾ ਗਾ ਕਿ ਮਤਲਬ ਕਿੰਨੇ ਲੋਕ ਦੁਖੀ ਨੇਗੇ ਆਪਣੀ ਲਾਈਫ ਤੋਂ, ਕਿੰਨੇ ਉਹਨਾਂ ਨੂੰ ਪ੍ਰੋਬਲਮਸ ਨੇਗੀਆਂ। ਆਪਾਂ ਫਿਰ ਵੀ ਆਪਣੀ ਜ਼ਿੰਦਗੀ ਦੇ ਵਿੱਚ ਕਾਫੀ ਲੋਕਾਂ ਕੋਲ ਬਹੁਤ ਕੁਛ ਹੁੰਦਾ, ਤਾਂ ਵੀ ਨਹੀਂ ਉਹ ਸੰਤੁਸ਼ਟ ਹੁੰਦੇ, ਤਾਂ ਉੱਦਾਂ ਨਹੀਂ ਕਰਨਾ ਚਾਹੀਦਾ।
ਕਹਿੰਦੇ ਬਹੁਤ ਵਧੀਆ ਕੰਮ ਆ ਨਿੱਝਰ ਸਾਹਿਬ ਦਾ। ਸੁਰਿੰਦਰ ਨਿੱਝਰ ਇਹ ਜਲੰਧਰ ਤੋਂ ਆ। ਇਹਨਾਂ ਦੇ ਪਰਿਵਾਰ ਨਾਲ ਜਿਹੜਾ ਭਾਈ ਇਹਦਾ ਇੱਕ ਚਾਚਾ ਹੁੰਦਾ ਸੀ, ਅਜੀਤ ਦਾ ਪੱਤਰਕਾਰ ਹੁੰਦਾ ਸੀ, ਉਹਦੇ ਨਾਲ ਵੀ ਸਾਡੀ ਯਾਰੀ ਸੀ। ਤੇ ਇਹ ਵੀ ਮੁੰਡਾ ਬਹੁਤ ਵਧੀਆ, ਜਦੋਂ ਮਿਲਦਾ ਭੱਜ ਕੇ ਮਿਲਦਾ ਗਾ, ਬਹੁਤ ਵਧੀਆ ਸੁਭਾਅ ਹੈ। ਪਰਮਾਤਮਾ ਨੇ ਇਹਨੂੰ ਮਾਇਆ ਦਿੱਤੀ ਆ, ਇਹ ਪੁੰਨ ਦੇ ਖਾਤੇ ਪਾਈ ਜਾਂਦਾ, ਬਹੁਤ ਵਧੀਆ ਗੱਲ ਹੈ।
ਬੱਚਿਆਂ ਨੂੰ ਸੈੱਟ ਕਰਕੇ ਵੀ ਜਿਹੜੀ ਮੇਰੀ ਲਾਈਫ ਆ, ਮੈਂ ਪੰਜਾਬ ਦੇ ਗਰੀਬਾਂ ਵਾਸਤੇ, ਲੋਕਾਂ ਵਾਸਤੇ ਆਪਣੀ ਇਹਨੂੰ ਲਾਉਣਾ ਚਾਹੁੰਦਾ। ਜਿੰਨੀ ਵੀ ਪੂੰਜੀ ਆ, ਇਹ ਤਕਰੀਬਨ 5 ਕਰੋੜ ਰੁਪਈਆ ਹਰ ਸਾਲ ਗਰੀਬਾਂ ਦੇ ਘਰ ਬਣਾ ਕੇ ਦਿੰਦੇ ਨੇ। ਤਕਰੀਬਨ ਮੈਨੂੰ ਇਹਨਾਂ ਨੇ 1 ਕਰੋੜ ਰੁਪਈਆ ਸਾਡੇ ਜਿਹੜੇ ਸਕੂਲ, ਮੇਰੇ ਸਰਕਾਰੀ ਸਕੂਲਾਂ ਦੇ ਵਿੱਚ ਏਸੀ ਲੱਗ ਰਹੇ ਨੇ ਸਾਡੇ ਮੇਰੇ ਹਲਕੇ ਸਨੌਰ ਦੇ ਵਿੱਚ, 1 ਲੱਖ ਰੁਪਈਆ ਇਹਨਾਂ ਨੇ ਡੋਨੇਸ਼ਨ ਸਾਡੇ ਪਠਾਨ ਮਾਜਰਾ ਟਰਸਟ 'ਚ ਇਹਨਾਂ ਨੇ ਪਾਈ। ਮੈਂ ਇਹਨਾਂ ਦਾ ਧੰਨਵਾਦੀ ਵੀ ਹਾਂ। ਤੇ ਮੇਰੇ ਵੀ ਪਿਛਲੀ ਵਾਰੀ, ਪਿਛਲੇ ਸਾਲ ਕੈਂਪ ਲਾਇਆ ਸੀ, ਤਕਰੀਬਨ ਉਹਦੇ ਵਿੱਚ ਟਰਾਈਸਾਈਕਲ ਤੇ ਮਸ਼ੀਨਾਂ ਵੀ ਐਰਕੀ ਵੀ ਕਹਿੰਦੇ ਸੀ। ਫਿਰ ਸੀਐਮ ਸਾਹਿਬ ਨੇ ਕਿਹਾ, ਗੁਰਪ੍ਰੀਤ ਜੀ ਨੇ ਕਿਹਾ ਵੀ ਸਾਡੇ ਇਸ ਹਲਕੇ ਨੂੰ ਵੀ ਜ਼ਰੂਰਤ ਹੈ, ਵੀ ਸਾਡੇ ਹਲਕੇ 'ਚ ਲਾਇਆ ਜਾਵੇ, ਤੇ ਇਹਨਾਂ ਨੇ ਉਹਨਾਂ ਦੇ ਕਹਿਣ ਤੇ ਅੱਜ ਇਸ ਧੂਰੀ ਦੇ ਵਿੱਚ ਜਿਹੜਾ ਕੈਂਪ ਲਾਇਆ, ਸਾਡੇ ਐਕਟਰ ਆਏ ਨੇ, ਇਹਨਾਂ ਦਾ ਵੀ ਧੰਨਵਾਦ, ਸਮੂਹ ਸਾਰੀ ਟੀਮ ਦਾ ਧੰਨਵਾਦ। ਤੇ ਮੈਂ ਬੇਨਤੀ ਕਰਦਾ ਸਾਰੇ NRI, ਜਿਹੜੀ ਧਰਤੀ ਤੇ ਤੁਸੀਂ ਬੈਠੇ ਹੋ ਜੀ, ਇਹ ਪੂਰੇ ਬਿਜ਼ਨਸਮੈਨਾਂ ਦੀ ਤੇ ਵਧੀਆ ਲੋਕਾਂ ਦੀ ਧਰਤੀ ਆ, ਜਿਨ੍ਹਾਂ 'ਚ ਕਾਫੀ ਲੋਕ ਜਿਹੜੀ ਮਦਦ ਕਰ ਸਕਦੇ।
करती हूँ, लेकिन मैं इतना नहीं कर सकती जो ये कर रहे हैं वो। और मुझे ऐसे लगता है कि ये पुण्य भोग भी रहे हैं उसका। I think his brand is one of the most leading brands in UK. It's because of all the blessings.
ਕੀ ਸੁਣਨਾ ਚਾਹੋਗੇ ਤੁਸੀਂ?
ਪੰਜਾਬੀਆਂ ਦੇ ਬਾਰੇ ਕੀ ਕਹਿਣਾ ਚਾਹੋਗੇ, ਪੰਜਾਬੀਆਂ ਦੀ ਦਰਿਆਦਿਲੀ ਬਾਰੇ?
Shall I?
ਆ ਕੁੰਦਰਾ ਸਾਹਿਬ ਕੇ ਨਾਲ ਰਹਿ ਰਹਿ ਕੇ ਮੈਂ ਵੀ ਆਧੀ ਪੰਜਾਬਣ ਹੋ ਹੀ ਗਈ ਹੂੰ।
That's very good.
ਮੈਨੂੰ ਪੰਜਾਬੀ ਪੂਰੀ ਤਰ੍ਹਾਂ ਸੇ ਸਮਝ ਆਂਦੀ ਹੈ।
MLA Sahib.